ਇਹਨਾਂ ਤਸਵੀਰਾਂ 'ਚ ਉਹ ਲਮਹਾ ਕੈਦ ਹੋਇਆ ਜਦ ਸਾਢੇ ਤਿੰਨ ਸਾਲ ਦੀ ਮਾਸੂਮ ਬੱਚੀ ਟਿਊਸ਼ਨ ਜਾ ਰਹੀ ਸੀ ਤਾਂ ਅਚਾਨਕ ਉਸ ਦੇ ਇੱਕ ਗੋਲੀ ਆ ਵੱਜੀ। ਦਰਦ ਨਾਲ ਉਹ ਚਿੱਲਾ ਉੱਠੀ। ਜੀ ਹਾਂ, ਤਸਵੀਰਾਂ 'ਚ ਸਾਫ਼ ਨਜ਼ਰ ਆ ਰਿਹਾ ਹੈ ਕਿ ਮਾਸੂਮ ਬੱਚੀ ਆਪਣੇ ਪਿਤਾ ਦੇ ਨਾਲ ਟਿਊਸ਼ਨ ਜਾ ਰਹੀ ਸੀ ਕਿ ਅਚਾਨਕ ਉਹ ਦਰਦ ਦੇ ਨਾਲ ਤੜਫਣ ਲੱਗ ਪਈ, ਚੀਖਣ ਲੱਗ ਪਈ। ਉਸ ਦਾ ਪਿਤਾ ਵੀ ਇਹਨਾਂ ਤਸਵੀਰਾਂ 'ਚ ਆਪਣੀ ਬੱਚੀ ਨੂੰ ਲੈ ਕੇ ਭੱਜਦਾ ਵਿਖਾਈ ਦੇ ਰਿਹਾ। ਤਸਵੀਰਾਂ Amritsar ਦੀ ਫਤਿਹ ਕਲੋਨੀ ਦੀਆਂ ਨੇ, ਜਿੱਥੇ ਇੱਕ ਛੋਟੀ ਮਾਸੂਮ ਬੱਚੀ ਦੇ ਅਚਾਨਕ ਕਿਧਰੋਂ ਇੱਕ ਗੋਲੀ ਆ ਕੇ ਵੱਜੀ ਤੇ ਉਹ ਗੰਭੀਰ ਤੌਰ ਤੇ ਜ਼ਖਮੀ ਹੋ ਗਈ। ਫੌਰਨ ਉਸ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਇਸ ਬੱਚੀ ਦੇ ਪਿਤਾ ਨੂੰ ਪਹਿਲਾਂ ਤਾਂ ਲੱਗਿਆ ਕਿ ਸ਼ਾਇਦ ਉਸ ਦੀ ਧੀ ਨੂੰ ਕੋਈ ਸੱਟ ਲੱਗ ਗਈ ਹੈ ਜਾਂ ਫਿਰ ਉਸ ਦੇ ਕੋਈ ਕੀੜਾ ਲੜ ਗਿਆ, ਪਰ ਸੱਚਾਈ ਜਾਣ ਕੇ ਉਹਨਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ।
ਮੈਂ ਆਪਣੇ ਬੱਚੇ ਨੂੰ ਟਿਊਸ਼ਨ ਛੱਡਣ ਜਾ ਰਿਹਾ ਸੀ ਜੇ, ਗਲੀ ਨੰਬਰ ਦਸ 'ਤੇ ਹੀ ਰਹਿੰਦੇ ਹਾਂ ਤੇ ਪੰਜ ਸਵਾ ਪੰਜ ਦਾ ਟਾਈਮ ਹੈ, ਪੰਜ ਪੰਜ ਦਾ, ਤੇ ਨੋਰਮਲੀ ਅਸੀਂ ਜਾ ਰਹੇ ਹਾਂ, ਉੱਥੋਂ ਇੱਕਦਮ ਹੀ ਚੱਲਦੀ ਹੈ ਪਿਸਤੌਲ, ਕਿਸੇ ਨੇ ਗੋਲੀ ਚਲਾਈ ਹੈ। ਉਹ ਵੀ ਸਾਨੂੰ ਹੁਣ ਪਤਾ ਲੱਗਿਆ ਕਿ ਜਦੋਂ ਆਪਰੇਟ ਹੋਇਆ ਤੇ ਉਹਦੇ ਵਿੱਚੋਂ ਬੁਲੇਟ ਨਿਕਲੀ।
ਜਦੋਂ ਗੋਲੀ ਚੱਲੀ ਤੁਹਾਨੂੰ ਆਵਾਜ਼ ਨਹੀਂ?
ਆਵਾਜ਼ ਆਈ ਹੈ ਭਾਜੀ, ਪਰ ਬੱਚੇ ਦੇ ਇੱਕਦਮ ਸੱਟ ਵੱਜ ਗਈ, ਮੇਰਾ ਸਾਰਾ ਧਿਆਨ ਉਹਦੇ ਵੱਲ ਚਲ ਗਿਆ, ਮੈਂ ਦੇਖਿਆ ਨਹੀਂ, ਨਾ ਮੈਨੂੰ ਪਤਾ ਅੱਗੇ ਕੌਣ ਨਾ ਪਿੱਛੇ ਕੌਣ, ਤੇ ਮੈਂ ਆਪਣੇ ਬੱਚੇ ਨੂੰ ਫੜਿਆ ਤੇ ਦਵਾ ਦਵ ਲੈ ਗਿਆ।
ਕਿਸੇ ਨੇ ਕੋਈ
ਪਤਾ ਕਿਹਦੇ ਵੱਲੋਂ ਚਲਾਈ ਗਈ ਜਾਂ ਕੁਝ ਕਿਸੇ
ਕੁਛ ਨਹੀਂ ਪਤਾ, ਕੋਈ
ਕੋਈ ਕੋਈ
ਤੇ ਸ਼ੱਕ
ਆਈਡੀਆ ਨਹੀਂ, ਕੋਈ ਰੰਜਿਸ਼ ਨਹੀਂ ਭਾਜੀ, ਰੰਜਿਸ਼ ਕਾਹਦੀ?
ਰੰਜਿਸ਼ ਤਾਂ ਨਹੀਂ ਪੁਰਾਣੀ? ਕੀ ਲੱਗ ਅ, ਬੱਚੇ ਦੀ ਉਮਰ ਕਿੰਨੀ?
ਬੱਚੇ ਦੀ ਉਮਰ ਸਾਢੇ ਤਿੰਨ ਸਾਲ।
ਕਿਤੇ ਘਰੋਂ ਟਿਊਸ਼ਨ ਜਾ ਰਹੀ ਤੇ ਪੈਸੇ ਜਾ ਰਹੀ?
ਟਿਊਸ਼ਨ ਜਾ ਰਹੀ ਹੈ ਮੇਰੇ ਨਾਲ, ਟਿਊਸ਼ਨ ਛੱਡਣ ਜਾ ਰਿਹਾ ਸੀ ਉਹਨੂੰ।
ਸਾਡੇ ਸਹਿਯੋਗੀ ਮਨਿੰਦਰ ਮੋਂਗਾ ਨੇ ਵੀ ਘਟਨਾ ਵਾਲੀ ਥਾਂ ਤੇ ਪਹੁੰਚ ਕੇ ਪੀੜਤ ਬੱਚੀ ਦੇ ਪਰਿਵਾਰਕ ਮੈਂਬਰਾਂ ਅਤੇ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ, ਜਾਣਨ ਦੀ ਕੋਸ਼ਿਸ਼ ਕੀਤੀ ਕਿ ਆਖਰ ਹੋਇਆ ਕੀ ਸੀ। ਹਰ ਇੱਕ ਦਾ ਬਸ ਇਹੀ ਕਹਿਣਾ ਸੀ ਕਿ ਉਹ ਜਾਣਦੇ ਹੀ ਨਹੀਂ ਕਿ ਆਖਰ ਇਹ ਸਭ ਕੁਝ ਕਿਵੇਂ ਹੋਇਆ। ਉਹ ਬਸ ਇੰਨਾ ਜਾਣਦੇ ਨੇ ਕਿ ਇਹ ਸਭ ਜਿਸ ਦੇ ਕਾਰਨ ਵੀ ਹੋਇਆ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਇਸ ਵੇਲੇ ਉਹ ਗਲੀ ਨੰਬਰ ਦਸ 'ਚ ਮੌਜੂਦ ਹਾਂ। ਉਸ ਪਾਸੇ ਤੋਂ ਪਿਤਾ ਆਪਣੀ ਸਾਢੇ ਤਿੰਨ ਸਾਲ ਦੀ ਬੱਚੀ ਨੂੰ ਟਿਊਸ਼ਨ ਛੱਡਣ ਲਈ ਪੈਦਲ ਹੀ ਨਿਕਲਦਾ ਹੈ, ਕਿਉਂਕਿ ਘਰ ਤੋਂ ਬਿਲਕੁਲ ਨੇੜੇ ਟਿਊਸ਼ਨ ਸੈਂਟਰ ਸੀ ਜਿੱਥੇ ਛੱਡਣ ਜਾਣਾ ਸੀ। ਪਰ ਅਚਨਚੇਤ ਇੱਥੇ ਆ ਕੇ ਜਿਹੜੀ ਬੇਟੀ ਹੈ ਉਹ ਡਿੱਗ ਪੈਂਦੀ ਹੈ, ਉਸ ਦੀ ਲੱਤ ਚੋਂ ਖੂਨ ਨਿਕਲਣ ਲੱਗਦਾ ਹੈ। ਤਾਂ ਪਿਤਾ ਇਹ ਸੋਚਦਾ ਕਿ ਸ਼ਾਇਦ ਕੋਈ ਕੀੜਾ ਮਕੌੜਾ ਲੜਿਆ ਹੈ ਜਾਂ ਕੋਈ ਤਿੱਖੀ ਚੀਜ਼ ਪਹਿਲਾਂ ਵੱਜੀ ਹੋਣੀ, ਜਿਹੜਾ ਹੁਣ ਬੱਚੀ ਦੇ ਦਰਦ ਹੋਇਆ ਜਾਂ ਖੂਨ ਨਿਕਲਿਆ ਹੈ। ਪਰ ਉਸ ਤੋਂ ਬਾਅਦ ਜਦੋਂ ਦਰਦ ਜ਼ਿਆਦਾ ਹੁੰਦਾ ਹੈ ਤਾਂ ਪਿਤਾ ਭੱਜ ਕੇ ਉਸ ਨੂੰ ਘਰ ਲੈ ਕੇ ਜਾਂਦਾ ਹੈ। ਘਰ ਜਾ ਕੇ ਬੱਚੀ ਹੋਰ ਜ਼ਿਆਦਾ ਰੋਣ ਲੱਗ ਜਾਂਦੀ, ਚੀਕਾਂ ਮਾਰਨ ਲੱਗਦੀ ਹੈ ਤੇ ਘਬਰਾਹਟ ਪੈਂਦੀ ਪਰਿਵਾਰ ਨੂੰ। ਔਰ ਉਸ ਤੋਂ ਬਾਅਦ ਜਿਹੜਾ ਹੈ, ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਡਾਕਟਰ ਨੂੰ ਸ਼ੱਕ ਪੈਣ ਤੇ ਡਾਕਟਰ ਐਕਸ-ਰੇ ਕਰਦਾ ਹੈ ਤਾਂ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਬੱਚੀ ਦੀ ਲੱਤ 'ਚ ਗੋਲੀ ਹੈ।
ਜਦੋਂ ਉੱਥੇ ਜਾ ਕੇ ਬੱਚੇ ਦਾ ਐਕਸਰਾ ਕੀਤਾ, ਐਕਸਰੇ ਦੇ ਵਿੱਚ ਜੋ ਉਹਨਾਂ ਨੇ ਜ਼ਾਹਿਰ ਕੀਤਾ, ਉਹਨਾਂ ਨੇ ਕਿਹਾ ਕਿ ਬੱਚੇ ਦੇ ਲੱਤ ਦੇ ਅੰਦਰ ਕੋਈ ਲੋਹੇ ਦੀ ਚੀਜ਼ ਵੱਜੀ ਹੈ ਤੇ ਬੱਚੇ ਦਾ ਆਪਰੇਟ ਤੁਰੰਤ ਕਰਨਾ ਪਏਗਾ। ਤੇ ਉਹਨਾਂ ਨੇ ਉਸੇ ਦੌਰਾਨ ਬੱਚੇ ਦਾ ਆਪਰੇਟ ਕੀਤਾ। ਆਪਰੇਟ ਹੋਣ ਤੋਂ ਬਾਅਦ ਜੋ ਉਹਨਾਂ ਨੇ ਬਾਹਰ ਕੱਢਿਆ, ਉਹਦੇ ਜਰੀਏ ਸਾਨੂੰ ਪਤਾ ਲੱਗਿਆ ਕਿ ਬੱਚੇ ਦੇ ਪੈਰ ਤੇ ਗੋਲੀ ਵੱਜੀ ਹੈ। ਉਹੀ ਉਹਨਾਂ ਚ ਕਿਸੇ ਨੇ ਹਵਾਈ ਫਾਇਰ ਵੀ ਕੀਤਾ ਤੇ ਕਾਹਤੋਂ ਕੀਤਾ, ਕਿਸ ਖੁਸ਼ੀ 'ਚ ਕੀਤਾ ਜਾਂ ਕਿਸ ਚੀਜ਼ ਤੇ।
ਕੋਈ ਤੁਹਾਡੀ ਕਿਸੇ ਨਾਲ ਦੁਸ਼ਮਣੀ, ਕੋਈ ਇਹੋ ਜਿਹੀ ਗੱਲਬਾਤ?
ਸਰ, ਇਸ ਚੀਜ਼ ਦੇ ਬਾਰੇ ਤੁਸੀਂ ਆਪਣੇ ਮਹੱਲੇ ਤੋਂ ਪੂਰੀ ਜਾਣਕਾਰੀ ਲੈ ਸਕਦੇ ਹੋ, ਆਪਣਾ ਕਿਸੇ ਨਾਲ ਨਹੀਂ।
ਕੋਈ ਧਮਕੀ ਨਹੀਂ, ਕੋਈ ਦੁਸ਼ਮਣੀ ਨਹੀਂ।
ਨਹੀਂ ਨਹੀਂ ਨਹੀਂ।
ਲਾਅ ਐਂਡ ਆਰਡਰ ਦੀਆਂ ਤੇ ਧੱਜੀਆਂ ਉੱਡੀਆਂ ਪਈਆਂ।
ਇਸ ਇਸ ਘਟਨਾ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਤੁਸੀਂ ਕਿਸੇ ਨੂੰ ਕਹਿ ਕੇ ਹਾਂਜੀ, ਦੇਖੋ, ਇਹ ਘਟਨਾ ਹੁਣ ਇਹ ਤੇ ਜਾਣਕਾਰੀ ਕਿਸੇ ਨੂੰ ਵੀ ਨਹੀਂ ਹੈਗੀ ਕਿੱਥੋਂ ਗੋਲੀ ਆ ਰਹੀ ਹੈ ਤੇ ਕਿੱਥੋਂ ਨਹੀਂ ਆ ਰਹੀ।
ਇਸ ਘਟਨਾ ਨੂੰ ਕਿਸ ਤਰ੍ਹਾਂ ਵੇਖਦੇ ਹੋ? ਗੋਲੀ ਦਾ
ਅਸੀਂ ਕੈਮਰੇ ਵੀ ਵੇਖਿਆ, ਸਭ ਕੁਝ ਵੇਖਿਆ। ਛੋਟਾ ਜਿਹਾ ਬੱਚਾ, ਨੰਨੀ ਜੀ ਜਾਨ ਆ।
ਸਾਢੇ ਤਿੰਨ ਸਾਲ ਦਾ ਬੱਚਾ। ਤੇ ਇਹ ਘਟ- ਗੱਲਾਂ ਅਸੀਂ ਬ- ਅਹ ਮਤਲਬ ਯੂਪੀ ਬਿਹਾਰ ਸੁਣਦੇ ਹੁੰਦੇ ਸੀ ਕਿ ਦਿਨ ਦਿਹਾੜੇ ਗੋਲੀਆਂ ਚੱਲਦੀ, ਹੁਣ Amritsar ਤਾਂ ਰੋਜ਼ ਦਾ ਕੰਮ ਹੋ ਗਿਆ ਹੈ।
ਤੇ ਦੇਖੋ, ਯੂਪੀ ਬਿਹਾਰ Punjab ਬਣ ਗਿਆ ਆ।
ਹਾਂ।
ਪੰਜਾਬੀ ਇੱਥੇ ਘਟ ਗਏ ਨੇ, ਯੂਪੀ ਬਿਹਾਰ ਵੱਧ ਗਿਆ।
ਤੇ ਬੜੀ ਹੀ ਨਿੰਦਣਯੋਗ ਦੁਖਦਾਈ ਘਟਨਾ ਵੈ। ਅੱਜ ਦੇਖਿਆ ਜਾਏ ਗਲੀ ਨੰਬਰ ਦਸ ਦੇ ਵਿੱਚ ਇੱਕ ਸਕੂਲ ਆ ਮਗਰ ਨਾਵਲ ਪਬਲਿਕ ਸਕੂਲ ਹੈ, ਉੱਥੇ ਕਮ ਸੇ ਕਮ ਪਰ ਕਿੰਨਾ ਬੱਚਾ ਉੱਥੇ ਸਕੂਲ ਪੜ੍ਹਦਾ ਵਾ, ਟਿਊਸ਼ਨ ਸੈਂਟਰ ਹੈ, ਚੱਲਦੇ ਆ ਤੀਹ ਤੀਹ ਪੈਂਤੀ ਪੈਂਤੀ ਬੱਚੇ ਆਉਂਦੇ ਆ। ਭਾਜੀ, ਕੋਈ ਵੀ ਬੱਚਾ ਸੇਫ ਨਹੀਂ ਰਿਹਾ। ਅੱਜ ਇੰਨੀ ਕੀ ਦੁਖਦਾਈ ਘਟਨਾ, ਬੱਚੇ ਤੇ ਜਿਹੜੀ ਗੋਲੀ ਲੱਗੀ ਹੈ, ਇਹ ਬਹੁਤ ਹੀ ਮਾੜੀ ਗੱਲ ਹੈ ਤੇ ਦਹਿਸ਼ਤ ਦਾ ਮਾਹੌਲ ਪਿਆ।
ਤੇ ਇੱਥੇ ਟਿਊਸ਼ਨ
ਸਾਡੀ ਵੀ ਬੱਚੀਆਂ ਵਾ, ਇੱਥੇ ਖੇਡਦੇ ਰਹਿੰਦੇ, ਕਦੀ ਉਧਰ ਚਲ ਗਏ, ਕਦੀ ਆ ਗਏ, ਤੇ ਹੁਣ ਕੱਲ ਦਾ ਡੈਸ ਹੋ ਗਈ।
ਐਦਾਂ ਤਾਂ ਦਿਲ ਨਹੀਂ ਕਰਨਾ ਵੀ ਬੱਚਿਆਂ ਨੂੰ ਕਿਤੇ ਭੇਜੀਏ।
ਨਹੀਂ ਨਹੀਂ, ਹੁਣ ਸਾਰੇ ਸਗੋਂ ਤਾਇਆ ਜੀ ਵੀ ਕਹਿੰਦੇ, ਪਾਪਾ ਵੀ ਕਹਿੰਦੇ, ਬਾਹਰ ਬੱਚੇ ਨੂੰ ਕੱਢੋ ਹੀ ਨਾ ਬਿਲਕੁਲ।
ਬੱਚਿਆਂ ਨੇ ਸਕੂਲ ਵੀ ਜਾਂਦੇ ਆ, ਟਿਊਸ਼ਨ ਪੜ੍ਹਨ ਵੀ ਜਾਂਦੇ ਆ, ਜੋ ਥੋੜ੍ਹੀ ਦੇਰ ਇੱਥੇ ਖੇਲ ਵੀ ਲੈਂਦੇ ਆ। ਹੁਣ ਤੇ ਕੋਈ ਮਾਂ ਪਿਓ ਡਰੇਗਾ ਆਪਣੇ ਬੱਚਿਆਂ ਨੂੰ ਭੇਜਦੇ ਹੋਏ? ਇੱਥੇ ਤੱਕ ਵੀ ਦੁਕਾਨ ਤੱਕ ਚੀਜ਼ ਬੱਚਿਆਂ ਨੂੰ ਕਹਿਣਗੇ ਸਾਡੇ ਨਾਲ ਚੱਲੋ। ਕਿੰਨੀ ਗਲਤ ਗੱਲ ਹੈ, ਕਿੰਨੀ ਗਲਤ ਗੱਲ ਹੋਈ ਹੈ।
ਉਧਰ ਇਸ ਘਟਨਾ ਨੂੰ ਲੈ ਕੇ ਪੁਲਿਸ ਦਾ ਕਹਿਣਾ ਕਿ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਮਾਮਲੇ ਦੀ ਸੱਚਾਈ ਜਾਣਨ ਦੇ ਲਈ ਵੱਖ-ਵੱਖ ਟੀਮਾਂ ਬਣਾ ਕੇ ਇਲਾਕੇ ਦੇ ਅਸਲਾ ਧਾਰਕਾਂ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਇਸ ਮਾਮਲੇ ਦੀ ਤਹਿ ਤੱਕ ਜਾ ਕੇ ਰਹੇਗੀ।
ਇੱਕ ਸੂਚਨਾ ਪ੍ਰਾਪਤ ਹੋਈ ਸੀ, ਇੱਕ ਛੋਟੀ ਬੱਚੀ ਆਪਣੇ ਬਾਪ ਨਾਲ ਟਿਊਸ਼ਨ ਪੜ੍ਹਨ ਜਾ ਰਹੀ ਸੀ ਤੇ ਜਦ ਰਸਤੇ 'ਚ ਗਲੀ ਵਿੱਚ ਅਚਾਨਕ ਡਿੱਗ ਜਾਂਦੀ ਹੈ, ਜਿਸ ਨੂੰ ਚੋਟ ਆ ਜਾਂਦੀ ਹੈ, ਜਿਸ ਦਾ ਬਾਪ ਉਸ ਨੂੰ ਵਾਪਸ ਘਰ ਲੈ ਜਾਂਦਾ ਹੈ। ਜਦੋਂ ਘਰ ਪਹੁੰਚਦੀ ਹੈ, ਥੋੜ੍ਹੀ ਦੇਰ ਬਾਅਦ ਲੜਕੀ ਨੂੰ ਦਰਦ ਹੋਰ ਮਹਿਸੂਸ ਹੁੰਦੀ ਹੈ ਤਾਂ ਉਸ ਦਾ ਬਾਪ ਉਸ ਨੂੰ ਹਸਪੀਟਲ ਲੈ ਜਾਂਦੇ ਨੇ। ਹਸਪੀਟਲ ਜਾ ਕੇ ਡਾਕਟਰ ਸਾਹਿਬ ਵੱਲੋਂ ਐਕਸਰੇ ਕੀਤਾ ਜਾਂਦਾ ਹੈ ਤੇ ਪਾਇਆ ਜਾਂਦਾ ਹੈ ਕਿ ਬੁਲਟ ਇੰਜਰੀ ਹੈ, ਜਿਸ ਸੰਬੰਧੀ ਸਾਡੇ ਵੱਲੋਂ ਅ, ਮੁਕੱਦਮਾ ਦਰਜ ਕਰ ਰਜਿਸਟਰ ਕਰ ਲਿਆ ਗਿਆ ਹੈ ਅਤੇ ਜੋ ਮੁੱਢਲੀ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਕੋਈ ਸਟ੍ਰੇ ਬੁਲਟ ਹੈ ਤੇ ਜੋ ਆ ਕੇ ਲੜਕੀ ਦੇ ਸੱਜੀ ਲੱਤ ਵਿੱਚ ਆ ਕੇ ਉੱਪਰੋਂ ਵੱਜੀ ਸੀ, ਜਿਸ ਸੰਬੰਧੀ ਇਲਾਕਾ ਦੇ ਜਿੰਨੇ ਵੀ ਅਸ- ਅ, ਅਸਲਾ ਧਾਰਕ ਨੇ, ਉਹਨਾਂ ਦਾ ਅਸਲਾ ਵੱਖ-ਵੱਖ ਟੀਮਾਂ ਬਣਾ ਕੇ ਚੈੱਕ ਕਰਵਾਇਆ ਜਾ ਰਿਹਾ ਹੈ ਅਤੇ ਜਲਦ ਤੋਂ ਜਲਦ ਇਸ ਨੂੰ ਟਰੇਸ ਕਰ ਲਿਆ ਜਾਵੇਗਾ।
ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਹੈਰਾਨ ਹੈ। ਮਾਮਲਾ ਪੁਲਿਸ ਲਈ ਵੀ ਇੱਕ ਬੁਝਾਰਤ ਬਣਿਆ ਹੋਇਆ ਹੈ। ਪੁਲਿਸ ਦਾਅਵਾ ਕਰ ਰਹੀ ਹੈ ਕਿ ਉਹ ਇਸ ਮਾਮਲੇ ਨੂੰ ਸੁਲਝਾ ਕੇ ਮੁਲਜ਼ਮ ਤੱਕ ਪਹੁੰਚ ਕੇ ਰਹਿਣਗੇ। ਉਧਰ ਸਥਾਨਕ ਲੋਕ ਤੇ ਬੱਚੀ ਦੇ ਪਰਿਵਾਰਕ ਮੈਂਬਰਾਂ 'ਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਮੰਗ ਕੀਤੀ ਜਾ ਰਹੀ ਹੈ ਕਿ ਮੁਲਜ਼ਮ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
PTC News ਦੇ ਲਈ Amritsar ਤੋਂ ਮਨਿੰਦਰ ਮੋਂਗਾ ਦੀ ਰਿਪੋਰਟ।